ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! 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 ਜ਼ਾਲਮ ਸਰਕਾਰ ਮੁਰਦਾਬਾਦ! ਮੁਰਦਾਬਾਦ!
ਹਾਂਜੀ, ਕੀ ਨਾਮ ਆਪਣਾ?
ਬਲਕਰਨ ਸਿੰਘ ਹੈ ਜੀ।
ਬਲਕਰਨ ਸਿੰਘ ਜੀ, ਕਿਹੜੀ ਜਥੇਬੰਦੀ ਨਾਲੋਂ?
ਉਗਰਾਹਾਂ ਨਾਲ ਅਸੀਂ ਕੰਮ ਕਰਦੇ ਹਾਂ ਜੀ।
ਅੱਛਾ, ਕੀ ਮਸਲਾ ਹੋਇਆ ਅੱਜ ਇੱਥੇ?
ਮਸਲਾ ਇਹ ਹੈ ਵੀ ਜਿਹੜੀ ਸਾਡੀ ਅੰਨੀ ਬੋਲੀ ਸਰਕਾਰ ਹੈ, ਉਹਨੂੰ ਜਗਾਉਣ ਵਾਸਤੇ ਬਾਰਡਰ ਤੇ ਸਾਡੇ ਕਿਸਾਨ ਬੈਠੇ ਸੀਗੇ ਤੇ ਸਾਡੀ ਜਿਹੜੀ ਸੈਂਟਰ ਸਰਕਾਰ ਨੇ ਤੇ ਸਾਡੇ ਪੰਜਾਬ ਸਰਕਾਰ ਨੇ ਰਲ ਮਿਲ ਕੇ ਸਾਡੇ ਕਿਸਾਨਾਂ ਨਾਲ ਧੋਖਾ ਕੀਤਾ ਹੈ। ਸਾਨੂੰ ਬਰਿਆ ਕੇ, ਸੱਦ ਕੇ, ਭਰੋਸਾ ਦੇ ਕੇ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਦੇ, ਫਿਰ ਸਾਡੇ ਕਿਸਾਨਾਂ ਨਾਲ, ਬੀਬੀਆਂ ਨਾਲ ਧੱਕੇਸ਼ਾਹੀ ਕਰੀ ਹੈ, ਸਾਡੀਆਂ ਬੇਇੱਜ਼ਤੀਆਂ ਕਰੀਆਂ ਨੇ। ਅਸੀਂ ਆਪਦੇ ਹੱਕੀ ਮੰਗਾਂ ਵਾਸਤੇ ਬੈਠੇ ਹੈਗੇ ਤੇ ਹੁਣ ਵੀ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਰਕਾਰੇ, ਜਿੰਨਾ ਮਰਜ਼ੀ ਜ਼ੁਲਮ ਕਰ ਲੈ, ਅਸੀਂ ਜਿਉ- ਜਿਉਂਦੀ ਤੋਂ ਲੜਾਈ ਤੇਰੇ ਨਾਲ ਲੜਨ ਨੂੰ ਤਿਆਰ ਬੈਠੇ ਹਾਂ। ਬੱਚਾ ਬੱਚਾ ਤੁਹਾਡੇ ਖਿਲਾਫ ਹੈ ਅੱਜ, ਜਿੰਨੇ ਮਰਜ਼ੀ ਧੱਕੇਸ਼ਾਹੀਆਂ ਕਰ ਲਓ। ਇਹ ਜਿੰਨਾ ਤੁਸੀਂ ਧੱਕੇਸ਼ਾਹੀ ਕਰੋਗੇ, ਸਾਡਾ ਸੰਘਰਸ਼ ਸਾਨੂੰ ਜ਼ਿਆਦਾ ਤੇਜ਼ ਹੋਊਗਾ। ਤੇ ਅੱਜ ਬਲਜਿੰਦਰ ਕੌਰ ਬੀਬਾ ਨੇ ਸਾਡੇ ਕੋਲੇ ਇੱਥੇ ਆਉਣਾ ਸੀਗਾ ਤੇ ਅਸੀਂ ਉਹਦੇ ਵਿਰੋਧ 'ਚ ਸਾਰੇ ਕਿਸਾਨ ਇਕੱਠੇ ਹੋਏ ਹਾਂ।
ਪਿੰਡ ਪਿੰਡ ਦੇ ਵਿਕਾਸ ਲਈ ਆਉਣਾ ਸੀ, ਪਿੰਡ ਦੇ ਵਿੱਚ ਕਾਫੀ ਕੰਮ ਹੈ ਜਿਹੜੇ ਦੱਸੇ ਜਾ ਰਹੇ ਵੀ ਹੋਣ ਵਾਲੇ ਸੀ, ਪੈਸਾ ਦੇਣਾ ਸੀ, ਕਿ ਤੁਸੀਂ ਪਿੰਡ ਦੇ ਵਿਕਾਸ ਨਹੀਂ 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 ਚਾਹੁੰਦੇ ਵੀ ਵਿਕਾਸ ਹੋਵੇ?
ਸਾਨੂੰ ਜੇ ਸਾਨੂੰ ਵਿਕਾਸ ਬਾਅਦ ਚ ਚਾਹੀਦਾ, ਪਹਿਲਾਂ ਸਾਡੇ ਨਸ਼ੇ ਬੰਦ ਕਰੇ ਸਰਕਾਰ, ਸਾਡੀਆਂ ਕਿਸਾਨੀ ਮੰਗਾਂ ਨੂੰ ਮੰਨੇ, ਫਿਰ ਅਸੀਂ ਸਾਨੂੰ ਵਿਕਾਸ ਬਾਅਦ ਚ। ਅਸੀਂ ਵਿਕਾਸ ਕੀ ਕਰਨਾ, ਸਾਡੀਆਂ ਗਲੀਆਂ ਸੁੰਨੀਆਂ ਹੋ ਜਾਣਗੀਆਂ, ਸਾਡੇ ਬੱਚੇ ਨਸ਼ਾ ਨਾਲ ਮਰ ਰਹੇ ਆ। ਸਰਕਾਰ ਚੁੱਪ ਕਰੀ ਬੈਠੀ ਹੈ ਤੇ ਜਿਹੜੇ ਵੱਡੇ ਮਗਰਮੱਛ ਆ ਉਹਨਾਂ ਨੂੰ ਫੜ ਨਹੀਂ ਰਹੀ ਤੇ ਐਵੇਂ ਮੀਡੀਆ ਤੇ ਸਾਰੀਆਂ ਮਤਲਬ ਇਹ ਸ਼ੋਸ਼ੇਬਾਜ਼ੀਆਂ ਚੱਲ ਰਹੀਆਂ ਨੇ। ਨਸ਼ਾ ਅੱਗੇ ਨਾਲੋਂ ਪਹਿਲੀਆਂ ਸਰਕਾਰਾਂ ਨੇ ਵੀ ਸਾਡੇ ਨਾਲ ਧੋਖਾ ਕਰਿਆ ਤੇ ਹੁਣ ਇਹ ਸਰਕਾਰ ਨੇ ਉਹੀ ਗੱਲਾਂ ਤੇ ਇਹ ਸਰਕਾਰ ਉਤਰੀ ਹੈ ਜਿਹੜੀਆਂ ਪਹਿਲਾਂ ਸਰਕਾਰਾਂ ਸੀ। ਨਸ਼ਾ ਜਿਉਂਦੀ ਤਿਉਂ ਅੱਗੇ ਨਾਲੋਂ ਚਾਰ ਗੁਣਾ ਵੱਧ ਗਿਆ। ਹਾਂਜੀ, ਦੇਖੋ ਜੀ, ਜਿਹੜੀ ਗੱਲ ਵਿਕਾਸ ਦੀ ਸਾਡੀ ਪੰਚਾਇਤ ਨੇ ਕਹੀ ਹੈ, ਅਸੀਂ ਤਾਂ ਸਾਰਿਆਂ ਨੇ ਘਰ ਘਰ ਨੇ ਆਮ ਪਾਰਟੀ ਦੀ ਸਰਕਾਰ ਬਣਾਈ ਸੀ, ਬੱਚੋ ਬੱਚੀ ਨੇ ਇਹਨੂੰ ਵੋਟਾਂ ਪਾਈਆਂ ਸੀ, ਬਾਨਵੇਂ ਐਮਐਲਏ ਜਿੱਤ ਕੇ ਦਿੱਤੇ ਸੀ, ਵਿਕਾਸ ਦੀ ਖਾਤਰ ਜਿੱਤੇ ਸੀਗੇ। ਪਰ ਇਹ ਲੋਕਾਂ ਦੇ ਜਿਹੜੇ ਵਾਅਦੇ ਕਰੇ ਨੇ, ਉਹਨਾਂ ਵਾਅਦਿਆਂ ਤੇ ਸਾਡੀ ਸਰਕਾਰ ਮੁੱਕਰ ਗਈ। ਹੁਣ ਸਾਨੂੰ ਵਿਕਾਸ ਤਾਂ ਚਾਹੀਦਾ, ਨਾਲ ਦੀ ਨਾਲ ਸਾਡੀਆਂ ਜਿਹੜੇ ਜ਼ਰੂਰੀ ਤੇ ਹੱਕੀ ਮੰਗਾਂ ਹੈ, ਉਹ ਵੀ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ। ਅਸੀਂ ਵਿਕਾਸ ਦੇ ਪੂਰਾ ਹੱਕ 'ਚ ਹੈ ਤੇ ਵਿਕਾਸ ਦੇ ਨਾਲ ਨਾਲ ਅਸੀਂ ਕਹਿੰਦੇ ਵੀ ਸਾਡੀਆਂ ਜਿਹੜੀ ਜਵਾਨੀ ਤੇ ਕਿਸਾਨੀ ਵੀ ਬਚਾਈ ਜਾਵੇ। ਵਿਕਾਸ ਦੀ ਗੱਲ ਵੀ ਅਸੀਂ ਸਹਿਮਤ ਹੈ, ਪਰ ਜਵਾਨੀ ਤੇ ਸਾਡੀ ਕਿਸਾਨੀ ਮਰ ਰਹੀ ਹੈ। ਇਸ ਕਰਕੇ ਅਸੀਂ ਇਹ ਜਿਹੜੀਆਂ ਸਰਕਾਰਾਂ ਦਾ ਵਿਰੋਧ ਪੁਰਜੋਰ ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ। ਜਿੰਨਾ ਮਰਜ਼ੀ ਸਰਕਾਰਾਂ ਸਾਡੇ ਨਾਲ ਧੱਕਾ ਕਰੇ, ਕੁਛ ਵੀ ਜ਼ੁਲਮ ਕਰੇ, ਜ਼ੁਲਮ ਸਹਿਣ ਨੂੰ ਵੀ ਤਿਆਰ ਹੈ ਤੇ ਲੜਾਈ ਸਾਡੀ ਇਹ ਜਾਰੀ ਰਹੂਗੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ, ਚੱਕ ਹੀਰਾ ਸਿੰਘ ਵਾਲਾ, ਪੱਕਾ ਖੁਰਦ ਸਿੱਧੂਪੁਰ ਜਥੇਬੰਦੀ ਦੇ ਨਾਲ ਅਸੀਂ ਜੁੜੇ ਹੋਏ ਹਾਂ। ਤੇ ਸਾਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਬਲਜਿੰਦਰ ਕੌਰ ਆਉਣਾ ਤੇ ਜਦੋਂ ਰਾਤ ਜਿਹੜਾ ਨੁਕਸਾਨ ਕਰਿਆ, ਉੱਥੇ ਬਲਡੋਜ਼ਰ ਚਲਾਇਆ ਹੈਗਾ, ਉਹਦੇ ਗੁੱਸੇ 'ਚ ਅਸੀਂ ਇੱਥੇ ਵਿਰੋਧ ਕਰਨ ਪਹੁੰਚੇ ਆਂਗੇ।
ਤੇ ਇਹ ਬਹੁਤ ਮਾਰੂ ਨੀਤੀਆਂ ਤੇ ਆ ਗਈ ਸਰਕਾਰ ਤੇ ਭਰੋਸੇ 'ਚ ਲੈ ਕੇ ਸਾਨੂੰ ਨਿਹੱਥਿਆਂ ਤੇ ਸਾਡੇ ਤੇ ਵਾਰ ਕਰਿਆ।
ਕਿ ਜਿਹੜਾ ਤੁਸੀਂ ਅੱਜ ਇੱਥੇ ਵਿਰੋਧ ਕੀਤਾ ਹੈ, ਬਲਾਕ ਦੀ ਸਹਿਮਤੀ ਨਾਲ ਵਿਰੋਧ ਕੀਤਾ ਗਿਆ?
ਹਾਂਜੀ ਹਾਂਜੀ, ਬ- ਇਕਾਈ ਦੇ ਹਿਸਾਬ ਨਾਲ ਕੁਛ ਸਾਡੇ ਜੀਦੇ ਗਏ ਹੈਗੇ ਟੋਲ ਪਲਾਜ਼ੇ ਤੇ, ਕੁਛ ਅਸੀਂ ਇੱਧਰ ਆਏ ਹੈਗੇ।
ਪਰ ਅ, ਉਹਨਾਂ ਦਾ ਕਹਿਣਾ ਹੈਗਾ ਵੀ ਉਹਨਾਂ ਦੇ ਤੁਹਾਡੇ ਬਲਾਕ ਪ੍ਰਧਾਨ ਮਹਿਮਾ ਸਿੰਘ ਨਾਲ ਗੱਲ ਹੋਈ, ਉਹ ਕਹਿੰਦੇ ਸਾਡਾ ਪਿੰਡਾਂ ਨਾਲ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਉਲੀਕਿਆ ਸੀ।
ਨਹੀਂ ਜੀ, ਮੈਂ
ਨਹੀਂ ਸਾਡੇ ਪ੍ਰਧਾਨ ਲੱਗਦਾ ਪਿਆਰਾ ਸਿੰਘ ਹੈ ਸਾਡੇ ਆਪਦਾ ਪ੍ਰਧਾਨ, ਪਿੰਡ ਸੇਖੂ ਦਾ ਪ੍ਰਧਾਨ ਹੈ।
ਪਿਆਰਾ ਸਿੰਘ ਸਾਡਾ ਬਲਾਕ ਪ੍ਰਧਾਨ ਆ।
ਅੱਛਾ।
ਸਾਡੇ ਅੱਧੇ ਪ- ਪ- ਸੇਖੂ ਤੋਂ ਪੱਕ- ਪੱਕੇ ਤੋਂ ਅੱਧੇ ਜੀਦੇ ਗਏ ਆ। ਪਹਿਲਾਂ ਅ, ਗਹਿਰੀ ਰੱਖਿਆ ਸੀ ਪ੍ਰੋਗਰਾਮ, ਉਦੋਂ ਗਾਹਾਂ ਉਹਨਾਂ ਨਾਲ ਕੰਟੈਕਟ ਕਰਿਆ, ਉਹ ਕਹਿੰਦੇ ਜੀਦੇ ਟੋਲ ਟੋਲ ਤੇ ਆ ਕਹਿੰਦੇ ਅਸੀਂ, ਤੇ ਅਸੀਂ ਇੱਧਰ ਆ ਗਏ ਕੁਛ ਦੋ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੱਜ ਕੇ ਵਿਰੋਧ ਕਰਾਂਗੇ ਜਿੰਨਾ ਚਿਰ ਸਾਨੂੰ ਸੈਂਟਰ ਸਰਕਾਰ, ਪੰਜਾਬ ਸਰਕਾਰ ਸਾਨੂੰ ਹੱਕ ਹੱਕ ਮੰਗ ਸਾਨੂੰ ਮੰਗ ਦੀ ਹੱਕਾਂ ਨਹੀਂ ਸਾਨੂੰ ਉਹ ਕਰਦੀ।
ਕੀ ਨਾਮ ਹੈ ਜੀ ਆਪਣਾ?
ਪਿੰਡ ਗੁਰਦੇਵ ਮੈਂ ਗੁਰਦੇਵ ਸਿੰਘ ਜੀ, ਮੈਂ ਪਿੰਡ ਸੇਖੂ ਦੇ ਵਾਸੀ ਹਾਂ ਜੀ। ਅੱਜ ਸਾਡੇ ਪਿੰਡ ਦੇ ਵਿੱਚ ਐਮਐਲਏ ਸਾਹਿਬ ਨੇ ਦੌਰਾ ਰੱਖਿਆ ਸੀਗਾ ਵਿਕਾਸ ਕਾਰਜਾਂ ਵਾਸਤੇ, ਵੱਡੀਆਂ ਗ੍ਰਾਂਟਾਂ ਦੇਣ ਵਾਸਤੇ। ਪਤਾ ਨਹੀਂ ਕੁਝ ਲੋਕਾਂ ਨੂੰ ਇਹ ਹਜਮ ਨਹੀਂ ਆ- ਹੋ ਰਿਹਾ, ਤਾਂ ਉਹਨਾਂ ਨੇ ਇਸ ਚੀਜ਼ ਨੂੰ ਅ, ਵਿਰੋਧ ਬਣਾਉਣ ਦਾ ਇੱਕ ਕਿਸਾਨ ਯੂਨੀਅਨ ਦਾ ਸ- ਅ, ਜਲੌ ਬਣਾ ਕੇ ਨਿੱਜੀ ਰੰਜਿਸ਼ਾਂ ਕਰਕੇ ਅੱਜ ਪਿੰਡ ਦੇ ਵਿੱਚ ਇੱਕ ਆਹ ਮਾਹੌਲ ਕ੍ਰੀਏਟ ਕਰਤਾ ਕਿ ਸਾਨੂੰ ਉਹ ਦੌਰਾ ਕੈਂਸਲ ਕਰਾਉਣਾ ਪਿਆ। ਦੇਖੋ, ਇੰਨਾ ਪੈਸਾ ਆਉਣਾ ਸੀ, ਸਾਡੇ ਜਿਹੜੇ ਖਾਲਾਂ ਤੇ ਲੱਗਣੇ ਸੀ, ਹੋਰ ਵਿਕਾਸ ਕਾਰਜਾਂ ਤੇ ਲੱਗਣੇ ਸੀ, ਜਿਹੜਾ ਅੱਜ ਉਹ ਇਹਨਾਂ ਦੇ ਕਾਰਨ, ਚਾਰ ਛੇ ਬੰਦਿਆਂ ਦੇ ਕਾਰਨ ਵੀ ਇਹ ਲੱਗ ਨਹੀਂ ਸਕਿਆ।
ਤੁਹਾਡੇ ਪਿੰਡ ਯੂਨੀਅਨਾਂ ਬਣੀਆਂ, ਯੂਨੀਅਨਾਂ ਪਿੰਡ ਦੇ ਵਿੱਚ ਵੀ ਆਉਂਦੀਆਂ ਹੋਣਗੀਆਂ, ਫੰਡ ਵਗੈਰਾ ਵੀ ਦਿੰਦੇ ਹੋਵੋਗੇ?
ਹਾਂਜੀ, ਦਿੰਨੇ ਆ ਫੰਡ ਜੀ, ਦਿੰਨੇ ਆ। ਉਦੋਂ ਜਦੋਂ ਦਿੱਲੀ ਬਾਰਡਰ ਤੇ ਲੱਗਿਆ ਸੀਗਾ ਜੀ ਧਰਨਾ, ਉਦੋਂ ਵੀ ਹਜ਼ਾਰਾਂ ਰੁਪਇਆ ਦਿੱਤਾ ਜੀ ਅਸੀਂ, ਹੁਣ ਵੀ ਦਿੰਨੇ ਆ, ਪਿੱਛੇ ਵੀ ਦਿੱਤਾ ਜੀ।
ਇੱਕ ਰਾਤ ਖਨੌਰੀ ਬਾਰਡਰ ਤੇ ਪੁਲਿਸ ਨੇ ਮੰਨ ਲਓ ਜਿਹੜੇ ਜਥੇਬੰਦੀਆਂ ਦੇ ਆਗੂ ਸੀ ਉਹਨਾਂ ਨੂੰ ਚੱਕ ਕੇ ਗੁੰਮਰਾਹ ਕੀਤਾ, ਉਹਦਾ ਕਾਰਨ ਵੀ ਹੋ ਸਕਦਾ।
ਨਹੀਂ ਜੀ, ਦੇਖੋ, ਜੇ ਤਾਂ ਉਹ ਹੋ ਸਕਦਾ ਸੀ ਤਾਂ ਸਾਰੇ ਪਿੰਡਾਂ 'ਚ ਹੀ ਹੋ ਸਕਦਾ ਸੀ, ਪਰ ਲੇਕਿਨ ਇਹ ਬਾਕੀ ਪਿੰਡਾਂ 'ਚ ਵੀ ਸਾਡੇ ਐਮਐਲਏ ਸਾਹਿਬ ਨੇ ਉਦਘਾਟਨ ਕੀਤੇ ਆ, ਉੱਥੇ ਕੋਈ ਵਿਰੋਧ ਨਹੀਂ ਹੋਏ, ਕਿਉਂਕਿ ਅਸੀਂ ਪ੍ਰਧਾਨ ਨਾਲ ਗੱਲ ਕਰ ਚੁੱਕੇ ਹਾਂ, ਜਿਹੜੇ ਇੱਕ ਸਿੱਧੂਪੁਰ ਦੇ ਸੀ ਮਹਿਮਾ ਸਿੰਘ, ਉਹ ਕਹਿੰਦੇ ਜੀ ਪਿੰਡਾਂ ਵਾਸਤੇ ਸਾਡੀ ਕੋਈ ਗੱਲ ਨਹੀਂ ਸੀ, ਫਿਲਹਾਲ ਸਾਡਾ ਥਾਣੇ ਦਾ ਘਿਰਾਓ ਸੀ। ਇਹ ਤਾਂ ਨਿੱਜੀ ਤੌਰ ਤੇ ਹੈ ਜੀ ਜੋ ਕੁਛ ਹੈਗਾ।
ਹਾਂਜੀ, ਕੀ ਨਾਮ ਆਪਣਾ?
ਬਾਈ ਜੀ, ਨਿਰਮਲ ਸਿੰਘ, ਸਰਪੰਚ ਨਿਰਮਲ ਸਿੰਘ ਜੀ, ਪਿੰਡ ਸੇਖੂ ਮੇਰੇ।
ਕੀ ਕੀ ਗੱਲਬਾਤ ਹੋਈ ਹੈ ਜੀ?
ਇਹ ਗੱਲ ਬਾਈ ਜੀ ਇਹ ਸੀ, ਅੱਜ ਸਾਡੇ ਐਮਐਲਏ ਸਾਹਿਬ ਪ੍ਰੋਫੈਸਰ ਬਲਜਿੰਦਰ ਕੌਰ ਜੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਪਿੰਡ 'ਚ, ਜਿਹਦੇ 'ਚ ਕਿ ਆਹ ਦੇਖੋ ਤੁਸੀਂ ਲਾਇਬ੍ਰੇਰੀ ਬਣਾਈ ਹੈ ਜੀ। ਇਹਦਾ ਅੱਜ ਉਦਘਾਟਨ ਸੀਗਾ, ਜਿਹਦੇ ਕਾਰਨ ਕਿ ਬੱਚਿਆਂ ਦਾ ਪੜ੍ਹਨ ਦੇ ਵਿੱਚ ਸ਼ੌਂਕ ਹੋਣਾ ਸੀਗਾ। ਵਧੀਆ ਮੰਨ ਲਓ ਉਪਰਾਲਾ ਸੀਗਾ ਪੂਰੀ ਪੰਚਾਇਤ ਵੱਲੋਂ। ਦੂਸਰਾ ਜੀ ਸਾਡੇ ਮੰਨ ਲਓ ਖਾਲਾਂ ਵਾਸਤੇ ਸੀਗਾ, ਸਾਡੇ ਬਹੁਤ ਪੁਰਾਣੇ ਖਾਲ ਬਣੇ ਹੋਏ ਆ ਜੀ, ਉਹਨਾਂ ਦੇ ਖਸਤਾ ਹਾਲਤ ਹੋਈ ਪਈ ਹੈ, ਉਸ ਵਾਸਤੇ ਮੰਨ ਲਓ ਐਮਐਲਏ ਸਾਹਿਬ ਨੇ ਗ੍ਰਾਂਟ ਦੇਣੀ ਸੀ। ਇੱਕ ਮੰਨ ਲਓ ਸਾਡੇ ਵਾਟਰ ਬਾਕਸ ਦਾ ਬਹੁਤ ਬੁਰਾ ਹਾਲ ਹੈ, ਉਸ ਵਾਸਤੇ ਮੰਨ ਲਓ ਪੂਰੇ ਪਿੰਡ ਦੀ ਮੰਗ ਸੀ, ਉਸ ਵਾਸਤੇ ਗ੍ਰਾਂਟ। ਤੇ ਕੁਝ ਮੰਨ ਲਓ ਸਾਡੇ ਛੱਪੜਾਂ ਵਾਸਤੇ, ਇੱਕ ਸਾਡੇ ਸਟੇਡੀਅਮ ਮੰਨ ਲਓ ਬਣਨਾ ਸੀਗਾ। ਕੁੱਲ ਮਿਲਾ ਕੇ ਜੀ ਤੁਸੀਂ ਇਹ ਲਓ ਵੀ ਸਾਡੇ ਪੂਰੀ ਪਲੈਨਿੰਗ ਸੀਗੀ ਵੀ ਅੱਜ ਪਿੰਡ ਸੇਖੂ ਦੇ ਵਿੱਚ ਕੋਈ ਨਾ ਵਾਲਾ ਦੋ ਚਾਰ ਕਰੋੜ ਰੁਪਇਆ ਐਮਐਲਏ ਸਾਹਿਬ ਨੇ ਦੇ ਕੇ ਜਾਣਾ ਸੀ ਤੇ ਕਿ ਇੱਥੇ ਮੰਨ ਲਓ ਪੂਰੇ ਪਿੰਡ ਦਾ ਵਧੀਆ ਵਿਕਾਸ ਹੋਣਾ ਸੀ। ਤੇ ਸਾਨੂੰ ਪਤਾ ਨਹੀਂ ਕਿਸ ਗੱਲ ਤੋਂ ਸਾਡੇ ਪਿੰਡ ਦੇ ਕੁਝ ਮੰਨ ਲਓ ਯੂਨੀਅਨ ਦੇ ਬੰਦੇ, ਜਿਹਦੇ ਵਿੱਚ ਮੰਨ ਲਓ ਉਗਰਾਹਾਂ, ਕੋਈ ਸਿੱਧੂਪੁਰ, ਉਹ ਇਹਨਾਂ ਦਾ ਵਿਰੋਧ ਕਰਨ ਲੱਗ ਗਏ ਜੀ। ਕਹਿੰਦੇ ਵੀ ਅਸੀਂ ਮੰਨ ਲਓ ਜੇ ਤੁਹਾਡੇ ਮੰਨ ਲਓ ਐਮਐਲਏ ਸਾਹਿਬ ਆਉਣਗੇ ਤਾਂ ਅਸੀਂ ਵਿਰੋਧ ਕਰਾਂਗੇ। ਤਾਂ ਅਸੀਂ ਉਸ ਦੇ ਪੱਖ ਦੇ ਵਿੱਚ ਬਲਾਕ ਪ੍ਰਧਾਨ ਯੂਨੀਅਨ ਦੇ ਨਾਲ ਪਤਾ ਕਰਿਆ ਜੀ ਫੋਨ ਕਰਕੇ, ਉਹ ਕਹਿੰਦੇ ਜੀ ਸਾਡੇ ਮੰਨ ਲਓ ਯੂਨੀਅਨ ਵੱਲੋਂ ਕੋਈ ਕਾਲ ਨਹੀਂ ਹੈਗੀ।
ਕਿਹੜੇ ਪ੍ਰਧਾਨ ਨਾਲ ਗੱਲ ਹੋਈ?
ਅਹ ਮਹਿਮਾ ਸਿੰਘ ਹੈ ਜੀ ਬਲਾਕ ਪ੍ਰਧਾਨ। ਉਹ ਕਹਿੰਦੇ ਜੀ ਸਾਡੇ ਮੰਨ ਲਓ ਯੂਨੀਅਨ ਵੱਲੋਂ ਕੋਈ ਕਾਲ ਨਹੀਂ ਹੈਗੀ, ਇਹ ਕੋਈ ਮੰਨ ਲਓ ਤੁਹਾਡੇ ਨਿੱਜੀ ਪੱਧਰ ਤੇ ਕੋਈ ਪਿੰਡ ਵੱਲੋਂ ਹੈ ਤਾਂ ਹੋ ਸਕਦਾ, ਵੀ ਸਾਡਾ ਮੰਨ ਲਓ ਯੂਨੀਅਨ ਦਾ ਕੋਈ ਮੰਨ ਲਓ ਵੀ ਪ੍ਰੋਗਰਾਮ ਨਹੀਂ ਹੈਗਾ ਵੀ ਵਿਰੋਧ ਕਰਨ ਦਾ। ਤੇ ਸਾਨੂੰ ਜੀ ਇਹਦੇ ਸ਼ੰਕਾ ਇਹ ਪੈਦਾ ਹੋ ਰਹੀ ਹੈ ਜੀ, ਮੈਂ ਇੱਕ ਗਰੀਬ ਘਰ ਦਾ ਮੰਨ ਲਓ ਮੁੰਡਾ ਹੈਗਾ ਜੀ, ਅੱਜ ਪਹਿਲੀ ਵਾਰ ਮੰਨ ਲਓ ਇੰਨਾ ਪੈਸਾ ਮੰਨ ਲਓ ਪਿੰਡ ਦੇ ਵਿੱਚ ਆਉਣਾ ਸੀ ਤੇ ਕੁਝ ਮੰਨ ਲਓ ਸ਼ਰਾਰਤੀ ਅਨਸਰਾਂ ਨੂੰ ਮੰਨ ਲਓ ਇਹ ਹਜਮ ਨਹੀਂ ਹੋ ਰਿਹਾ ਕਿ ਪਿੰਡ ਦਾ ਜੇ ਮੰਨ ਲਓ ਇੰਨਾ ਇੱਕੇ ਵਾਰੀ 'ਚ ਹੀ ਵਿਕਾਸ ਹੋ ਗਿਆ ਤਾਂ ਮੰਨ ਲਓ ਸਾਡੀ ਜਿਹੜੀ ਮੰਨ ਲਓ ਹੈਗੀ ਚੌਧਰ ਖਤਰੇ 'ਚ ਪੈ ਜੂਗੀ। ਕਿਉਂਕਿ ਇਹਦੇ ਵਿੱਚ ਹੁਣ ਉੱਥੇ ਦੇਖਿਆ ਸੀ ਜਾ ਕੇ, ਵਿੱਚ ਕਾਂਗਰਸ ਦੇ ਵਰਕਰ ਵੀ ਬੈਠੇ ਆ ਯੂਨੀਅਨ ਦੇ ਵਿੱਚ, ਅਕਾਲੀ ਦਲ ਦੇ ਵਰਕਰ ਵੀ ਬੈਠੇ ਆ। ਤੇ ਇਹਦੇ ਨਾਲ ਤਾਂ ਇਹ ਵੀ ਹੋ ਰਿਹਾ ਵੀ ਮੰਨ ਲਓ ਯੂਨੀਅਨ ਨੂੰ ਵੀ ਬਦਨਾਮ ਕਰਦੇ ਵਿੱਚੋਂ ਮੰਨ ਲਓ ਆਪਦੇ ਘੁਸਪੈਠ ਹੋ ਕੇ, ਤੇ ਯੂਨੀਅਨ ਨੂੰ ਵੀ ਥੋੜਾ ਜਿਹਾ ਇਹ ਸੋਚਣਾ ਚਾਹੀਦਾ ਹੈ। ਠੀਕ ਹੈ ਜੀ। ਅਸੀਂ ਮੰਨ ਲਓ ਬਹੁਤ ਵਧੀਆ ਉਪਰਾਲਾ ਦੇਖੋ, ਇੰਨੇ ਮੰਨ ਲਓ ਕਿ ਖੜੇ ਆ ਸਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ, ਅਸੀਂ ਨੀਂਹ ਪੱਥਰ ਰੱਖਣਾ ਸੀ ਲਾਇਬ੍ਰੇਰੀ ਦਾ, ਤੇ ਇਹ ਬਹੁਤ ਪਿੰਡ ਵਾਸਤੇ ਮੰਦਭਾਗਾ ਜੀ ਨੁਕਸਾਨ ਹੋਇਆ ਸਾਡੇ ਪਿੰਡ ਦਾ। ਇੰਨਾ
ਹੁਣ ਕੀ ਗੱਲ ਹੋਈ, ਆਉਣਗੇ ਐਮਐਲਏ ਸਾਹਿਬ?
ਨਹੀਂ ਜੀ, ਉਹਦੇ ਚ ਇਹ ਹੈ ਜੀ, ਫਿਰ ਅਸੀਂ ਐਮਐਲਏ ਸਾਹਿਬ ਨੂੰ ਜਵਾਬ ਦੇਤਾ। ਐਮਐਲਏ ਸਾਹਿਬ ਤਾਂ ਖੁਦ ਆ ਰਹੇ ਸੀਗੇ, ਠੀਕ ਹੈ ਜੀ। ਉਹ ਕਹਿੰਦੇ ਵੀ ਵਿਰੋਧ ਕੋਈ ਗੱਲ ਨਹੀਂ, ਕਹਿੰਦੇ ਅਸੀਂ ਝੱਲ ਲਾਂਗੇ, ਲੇਕਿਨ ਅਸੀਂ ਜਵਾਬ ਦਿੱਤਾ ਕਿਉਂਕਿ ਅਸੀਂ ਪਿੰਡ ਦੇ ਵਿੱਚ ਰਹਿਣਾ ਜੀ, ਭਾਈਚਾਰਕ ਸਾਂਝ ਕਾਇਮ ਰੱਖਣੀ ਹੈ। ਇੱਕ ਇਹਦੇ ਵਿੱਚ ਕੁਝ ਕੋਈ ਨਿੱਜੀ ਮੰਨ ਲਓ ਰੰਜਸਾਂ ਹੈਗੀਆਂ, ਕਿਉਂਕਿ ਪੰਚਾਇਤ ਨਾਲ ਹੁੰਦੀਆਂ ਹੀ ਹੈ ਜੀ, ਉਹ ਨਿੱਜੀ ਰੰਜਸਾਂ ਦਾ ਮੰਨ ਲਓ ਯੂਨੀਅਨ ਰਾਹੀਂ ਫਾਇਦਾ ਚੱਕ ਰਹੇ ਆ ਕੁਝ ਲੋਕ। ਕੁਝ ਅਸੀਂ ਪਿਛਲੇ ਦਿਨੀ ਇੱਕ ਮੰਨ ਲਓ ਮਤਾ ਪਾਇਆ ਸੀ ਪੂਰੀ ਪੰਚਾਇਤ ਨੇ ਨਸ਼ੇ ਵਾਲਿਆਂ ਦੇ ਖਿਲਾਫ, ਕੁਛ ਮੰਨ ਲਓ ਉਸ ਦਾ ਵੀ ਵਿਰੋਧ ਹੈਗਾ ਅੰਦਰ ਖਾਤੇ। ਹੁਣ ਕਹਿਣ ਦਾ ਮਤਲਬ ਇਹ ਹੈ ਜੀ, ਜੇ ਕੋਈ ਪੰਚਾਇਤ ਚੰਗਾ ਕੰਮ ਕਰ ਰਹੀ ਹੈ ਤਾਂ ਪਤਾ ਨਹੀਂ ਕਿਉਂ ਨਹੀਂ ਲੋਕਾਂ ਨੂੰ ਪਸੰਦ, ਸਮਝ ਤੋਂ ਪਰੇ ਹੈ ਜੀ। ਕੋਈ ਅਸੀਂ ਮੰਨ ਲਓ ਕੋਈ ਗਲਤ ਨਹੀਂ ਕਰ ਰਹੇ, ਠੀਕ ਹੈ, ਅਸੀਂ ਵਧੀਆ ਕੰਮ ਕਰ ਰਹੇ ਹਾਂ, ਸਾਰਾ ਪਿੰਡ ਮੰਨ ਲਓ ਨਾਲ ਹੈ, ਮੈਨੂੰ ਇੱਕ ਹਜ਼ਾਰ ਵੋਟ ਤੇ ਜਿਤਾਇਆ ਜੀ।
ਕੀ ਆਮ ਪਿੰਡਾਂ ਦੇ ਹੋਰ ਸਰਪੰਚਾਂ ਨੂੰ, ਪੰਚਾਇਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ ਵੀ ਤੁਸੀਂ ਵਧੀਆ ਕੰਮ ਕਰੋ ਤੇ ਜੇ ਕੋਈ ਤੁਹਾਡੇ ਮੰਨ ਲਓ ਕੋਈ ਐਵੇਂ ਬਿਨਾਂ ਗੱਲ ਤੋਂ ਕੋਈ ਤੁਹਾਡੀ ਖਿਲਾਫਤ ਕਰਦਾ ਜਾਂ ਤੁਹਾਡਾ ਵਿਰੋਧ ਕਰਦਾ ਤਾਂ ਉਹਦੇ ਤੁਸੀਂ ਵਧੀਆ ਉੱਪਰ ਤੱਕ ਮੰਨ ਲਓ ਜਾਣਕਾਰੀ ਦਿਓ, ਬਲਾਕ ਪ੍ਰਧਾਨਾਂ ਨਾਲ ਗੱਲ ਕਰੋ, ਯੂਨੀਅਨ ਦੇ ਮੰਨ ਲਓ ਕਿ ਪੰਜਾਬ ਦੇ ਪ੍ਰਧਾਨ ਤੱਕ ਗੱਲ ਕਰੋ। ਜੇ ਉਹਨਾਂ ਦਾ ਮੰਨ ਲਓ ਯੂਨੀਅਨ ਦਾ ਪ੍ਰੋਗਰਾਮ ਹੈ, ਪੰਜਾਬ ਲੈਵਲ ਤੇ ਹੀ ਹੋਊਗਾ ਜੀ, ਇਕੱਲੇ ਸੇਖੂ ਵਾਸਤੇ ਤਾਂ ਉਲੀਕਿਆ ਨਹੀਂ ਜਾ ਸਕਦਾ। ਅਸੀਂ ਮੰਨ ਲਓ ਪ੍ਰਧਾਨ ਜੀ ਨਾਲ ਇਸੇ ਕਰਕੇ ਗੱਲ ਕਰੀ ਵੀ ਸੇਖੂ ਨਾਲ ਦਾ ਤਾਂ ਨਹੀਂ ਪ੍ਰੋਗਰਾਮ ਇਕੱਲਾ ਉਲੀਕਿਆ, ਜੇ ਉਲੀਕਿਆ ਗਿਆ ਤਾਂ ਮੰਨ ਲਓ ਪੂਰੇ ਪੰਜਾਬ ਦਾ ਉਹ ਤਾਂ ਉਹਦਾ ਜੀ ਦੇਖੋ ਕਰਨ ਦਾ ਹੱਕ ਹੈ, ਮੰਨ ਲਓ ਧਰਨਾ ਲਾ ਸਕਦੇ ਆ, ਲੇਕਿਨ ਸਾਨੂੰ ਇਹ ਸਮਝ ਨਹੀਂ ਆਉਂਦੀ ਇਕੱਲੇ ਸੇਖੂ ਵਾਸਤੇ ਹੀ ਕਿਉਂ। ਤਿੰਨ ਚਾਰ ਪਿੰਡਾਂ ਦਾ ਪ੍ਰੋਗਰਾਮ ਕਰਿਆ ਗਈ, ਮੰਤਰੀ ਸਾਹਿਬ ਨੇ ਮੰਨ ਲਓ ਨੀਂਹ ਪੱਥਰ ਰੱਖੇ ਆ, ਗ੍ਰਾਂਟਾਂ ਦਿੱਤੀਆਂ, ਇਕੱਲੇ ਸੇਖੂ ਦਾ ਹੀ ਕਿਉਂ? ਮੈਨੂੰ ਤਾਂ ਇੱਥੇ ਆਪਣੇ ਆਪ ਦੇ ਮੰਨ ਲਓ ਇਹ ਸ਼ੱਕ ਹੋ ਰਿਹਾ ਜੀ ਵੀ ਮੇਰੇ ਤੇ ਇੱਕ ਸਰਪੰਚ ਹੋਣ ਦੇ ਨਾਤੇ ਵੀ ਮੈਨੂੰ ਜਰ ਨਹੀਂ ਹੋ ਰਿਹਾ, ਕਿਉਂਕਿ ਮੈਂ ਹਜ਼ਾਰ ਵੋਟ ਤੇ ਮੇਰਾ ਪਿੰਡ ਨੇ ਇੰਨਾ ਸਾਥ ਦਿੱਤਾ ਜੀ। ਮੈਂ ਇੱਕ ਗਰੀਬ ਘਰ ਦਾ ਮੁੰਡਾ, ਸਾਈਕਲਾਂ ਦਾ ਕੰਮ ਕਰਦਾ ਸੀਗਾ ਜੀ ਮੈਂ, ਠੀਕ ਹੈ ਜੀ, ਮੇਰਾ ਪੈਸਾ ਲੱਗਣ ਨਹੀਂ ਦਿੱਤਾ ਜੀ ਤੇ ਮੈਨੂੰ ਹਜ਼ਾਰ ਵੋਟ ਤੇ ਸਾਡਾ ਮੰਨ ਲਓ ਰਿਕਾਰਡ ਟੁੱਟਿਆ ਜੀ। ਉਹ ਚੀਜ਼ਾਂ ਮੰਨ ਲਾ ਕੁਝ ਬੰਦਿਆਂ ਨੂੰ ਹਜਮ ਨਹੀਂ ਹੋ ਰਹੀਆਂ ਜੀ।
ਕੀ ਨਾਮ ਹੈ ਜੀ ਆਪਣਾ?
ਰਾਜ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ? ਆਹੀ ਚੰਗਾ ਸੀਗਾ ਜੀ, ਹਰ- ਆਉਣਾ ਸੀਗਾ ਬੀ- ਬੀਬੀ ਜੀ ਨੇ ਵੀ ਪਿੰਡ ਦੇ ਵਿਕਾਸ ਵਾਸਤੇ, ਇੱਕ ਗ੍ਰਾਂਟਾਂ ਦੇਣ ਵਾਸਤੇ।
ਹੂੰ ਹੂੰ
ਕੁਛ ਥੋੜੇ ਜਿਹੇ ਬੰਦਿਆਂ ਨੇ ਜੀ ਵਿਰੋਧ ਕਰਕੇ ਜਿਹੜਾ ਕਿ ਉਹ ਨਹੀਂ ਆ ਸਕੇ।
ਤੁਹਾਡੇ ਹੀ ਪਿੰਡ ਦੇ ਆ ਉਹ?
ਹਾਂਜੀ, ਸਾਡੇ ਹੀ ਪਿੰਡ।
ਪਹਿਲਾਂ ਵੀ ਇਦਾਂ ਹੀ ਕਰਦੇ ਆ?
ਨੇ ਪਹਿਲਾਂ ਤਾਂ ਨਹੀਂ ਕਰਿਆ ਜੀ, ਹੁਣ ਹੀ ਕਰਿਆ ਉਹਨਾਂ ਨੇ, ਪਹਿਲੀ ਵਾਰ ਹੀ ਕਰਿਆ।
ਅੱਛਾ।
ਹਾਂਜੀ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।